हाँ मैम ग्रुप।
ਹੋਰ ਆ ਗਈ।
ਖਾਸੀ ਜਿਹੜੀ ਕੀ ਹੈ ਅੱਗ ਹੈ ਉਹ ਲੱਗੀ ਹੈ।
ਵੀਰੇ ਉਹ ਉਹ
ਫਟਾਫਟ ਤੁਸੀਂ ਦੇਖ ਸਕਦੇ ਹੋ ਸਾਡੇ ਸਾਹਮਣੇ ਲਾਈਵ ਜੁੜੇ ਹੋਏ ਗੱਡੀਆਂ ਨਾਲ ਦੀ ਨਾਲ ਜਿਹੜੀਆਂ ਨੇ ਜਾ ਰਹੀਆਂ ਨੇ ਅੱਗ ਨੂੰ ਰੋਕਣ ਵਾਸਤੇ।
बेटा, नाम क्या है था आपका?
मेरा तनु।
हाँ, तनु अ, क्या जो अंदर हैपनिंग क्या हुई है आपका मौके पर मौजूद थे
अंदर कैफे में आग लग गई है और वो अब फैलती जा रही है।
जी, कितने समय पहले जो आग लगी है?
होगा आधी आधी का घंटा।
अच्छा, तो आप वहाँ पे मौजूद थे वहाँ पे?
हाँ जी।
अच्छा तो आपको कैसे पता चला कि आग लगी है?
अ, हमें ना बाहर से लोगों ने बताया, फिर कोच ने सबको बाहर निकाल दिया।
जी, कितने बच्चे थे वहाँ पे?
वहां पे होंगे पंद्रह से तीस बच्चे
अच्छा, तो अभी कोई इंजर्ड वगैरह भी हुआ है, पता चला कुछ?
नहीं, ऐसा कुछ तो नहीं पता लगा।
जी, तो कैफे में ही आग लगी है या बाहर भी कितना?
आग बाहर बिल्डिंग तक फैल चुकी है, मतलब कोर्ट तक आ गया आग जी।
आग आ गई ठीक।
ਲਵ ਕੁਸ਼ ਫਾਇਰ ਅਫਸਰ ਜੀ।
ਲਵਪ੍ਰੀਤ ਜੀ, ਕੀ ਮਾਮਲਾ ਅੱਜ ਤੁਹਾਡੇ ਸਾਹਮਣੇ ਆਇਆ ਜਦੋਂ ਤੁਸੀਂ ਅੱਗ ਬੁਝਾਉਣ ਆਏ ਸੀ ਇੱਥੇ?
ਸਾਡੇ ਕੋਲ 17:25 ਮਿੰਟ ਤੇ ਸੂਚਨਾ ਆਈ ਸੀ ਕਿ ਮਹਾਰਾਣੀ ਕਲੱਬ ਕੋਈ ਅੱਗ ਲੱਗੀ ਹੈ ਤੇ ਅਸੀਂ ਨਾਲ ਦੀ ਨਾਲ ਤਿੰਨ ਗੱਡੀਆਂ ਮੂਵ ਕਰਤੀਆਂ ਸੀ ਦਫ਼ਤਰ ਤੋਂ ਤੇ ਗੱਡੀਆਂ ਨੇ ਆ ਕੇ ਅੱਗ ਤੇ ਕੰਟਰੋਲ ਕੀਤਾ।
ਸਰ, ਕਿੰਨੀ ਕੁ ਅੱਗ ਲੱਗੀ ਸੀ ਤੇ ਕੋਈ ਕਾਰਨ ਪਤਾ ਲੱਗਿਆ ਅੱਗ ਦਾ?
ਅੱਗ ਇੱਕ ਛੋਟੇ ਏਰੀਏ 'ਚ ਲੱਗੀ ਸੀ, ਜਿਹੜਾ ਕਿ ਇਹਨਾਂ ਨੇ ਬਣਾਇਆ ਹੋਇਆ ਸੀ ਬੈਠਣ ਦਾ ਲੋਨ ਸੀ ਇੱਕ, ਤੇ ਉਹਦੇ ਉੱਪਰ ਕੁਝ ਡੈਕੋਰੇਸ਼ਨ ਵਧੀਆ ਹੋਈਆਂ ਹੋਈਆਂ ਸੀ ਤੇ ਉਹਦੇ 'ਚ ਅੱਗ ਲੱਗੀ ਹੈ।
ਸਰ, ਜਿਸ ਤਰ੍ਹਾਂ ਅੱਗ ਦੀਆਂ ਲਪਟਾਂ ਛੱਤ ਨੂੰ ਪਾੜ ਕੇ ਗਈਆਂ ਨੇ, ਕੀ ਲੱਗਦਾ ਕੋਈ ਸਿਲੰਡਰ ਵੀ ਬਲਾਸਟ ਹੋਇਆ ਹੋਊ?
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਕੋਈ ਪਲਾਸਟਿਕ ਦੀ ਕੁਝ ਜਿਹੜੀ ਡੈਕੋਰੇਸ਼ਨ ਹੁੰਦੀ ਹੈ ਉਹਦੇ ਕਰਕੇ ਥੋੜ੍ਹਾ ਬਹੁਤਾ ਹੋ ਸਕਦਾ ਕੋਈ ਮਾੜਾ ਮੋਟਾ ਹੋਇਆ ਹੋਵੇ।
ਸਰ ਬਾਕੀ ਅ, ਕੋਈ ਇੰਜਰੀ ਵਗੈਰਾ ਜਾਂ ਕੋਈ ਬੱਚੇ ਦੱਸੇ ਜਾ ਰਹੇ?
ਗਵਾ ਨਹੀਂ ਨਹੀਂ ਕੋਈ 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 ਇੰਜਰੀ ਨਹੀਂ, ਬਿਲਕੁਲ ਸੇਫ ਸੀ।
ਸਰ, ਫਾਇਰ ਬ੍ਰਿਗੇਡ ਦੀਆਂ ਕਿੰਨੀਆਂ ਗੱਡੀਆਂ ਆਈਆਂ ਨੇ ਅੱਗ ਬੁਝਾਉਣ ਜਿਹਨਾਂ ਨੇ ਅੱਗ ਤੇ ਕਾਬੂ ਪਾਇਆ?
ਤਿੰਨ ਤਿੰਨ ਗੱਡੀਆਂ ਆਈਆਂ ਜੀ ਫਾਇਰ ਬ੍ਰਿਗੇਡ ਦੀਆਂ। ਨਹੀਂ, ਦੋ ਗੱਡੀਆਂ ਸਾਡੀਆਂ ਮਤਲਬ ਅੱਗ ਕੰਟਰੋਲ ਕਰ ਲਈ ਤੇ ਇੱਕ ਗੱਡੀ ਅਸੀਂ ਪਿੱਛੇ ਰੱਖੀ ਹੈ।
ਤੇ ਅੰਦਰ ਕਲੱਬ ਦੇ ਵਿੱਚ ਫਾਇਰ ਨੂੰ ਬੁਝਾਉਣ ਦੇ ਲਈ ਕੋਈ ਯੰਤਰ ਯੁੰਤਰ ਲੱਗੇ ਸੀਗੇ?
ਨਹੀਂ, ਫਾਇਰ ਸਿਸਟਮ ਲੱਗਿਆ ਹੋਇਆ ਸੀ, ਬਿਲਕੁਲ ਲੱਗਿਆ ਸੀ ਫਾਇਰ ਸਿਸਟਮ।
ਹੂੰ ਹੂੰ।
ਸਰ, ਉਹ ਕੰਮ ਨਹੀਂ ਆਇਆ ਉਹਨਾਂ ਵੱਲੋਂ?
ਹਾਂਜੀ। ਦੇਖੋ, ਜਦੋਂ ਵੀ ਨਾ ਕੋਈ ਇਹੋ ਜਿਹਾ ਹੈਪਨਿੰਗ ਹੁੰਦੀ ਹੈ, ਮਿਸ ਹੈਪਨਿੰਗ ਹੁੰਦੀ ਹੈ, ਤਾਂ ਸਿਸਟਮ ਜਿਹੜਾ ਆਪਰੇਟ ਕਰਨ ਵਾਲਾ ਬੰਦਾ ਕੁਛ ਇਹਦਾ ਮਤਲਬ ਉਹਨੂੰ ਕੁਛ ਜਾਣਕਾਰੀ ਨਹੀਂ ਹੁੰਦੀ ਹੈਗੀ ਕਿੱਦਾਂ ਸਿਸਟਮ ਆਪਰੇਟ ਕਰਨਾ, ਤੇ ਇਹਨਾਂ ਨੂੰ ਮਤਲਬ ਇੱਕ ਵਧੀਆ ਕੋਈ ਸਿਸਟਮ ਆਪਰੇਟ ਕਰਨ ਵਾਲਾ ਜਾਂ ਕੋਈ ਰਿਟਾਇਰਡ ਫਾਇਰ ਅਫਸਰ ਇਹੋ ਜਿਹਾ ਹੋਵੇ ਤਾਂ ਉਹਨੂੰ ਰੱਖਣਾ ਚਾਹੀਦਾ ਇਹਨਾਂ ਨੂੰ।
ਯਾਨੀ ਕਿ ਅੱਗ ਬੁਝਾਊ ਯੰਤਰ ਹੈਗੇ ਸੀ ਪਰ ਉਹਨਾਂ ਨੂੰ ਚਲਾਉਣ ਵਾਲਾ ਨਹੀਂ ਸੀ ਆਪਰੇਟਰ ਨਹੀਂ ਸੀ
ਹਾਂ, ਚਲਾਉਣ ਵਾਲੇ ਦੀ ਕੋਈ ਬਿਲਕੁਲ ਆਪਰੇਟਰ ਦੀ ਹੋ ਸਕਦਾ ਕੋਈ ਗਲਤੀ ਹੋਵੇ।
ਸਰ, ਕਿਆ ਜੇ ਤੁਸੀਂ ਮੌਕੇ ਤੇ ਨਾ ਪਹੁੰਚਦੇ ਤਾਂ ਵੱਡੀ ਜਿਹੜੀ ਇੱਥੇ ਮਿਸਹੈਪਨਿੰਗ ਹੋ ਸਕਦੀ ਸੀਗੀ ਜਿਵੇਂ ਐਡੀ ਐਡੀ ਵੱਡੀ ਬੇਵਕੂਫੀ।
ਬਿਲਕੁਲ ਬਿਲਕੁਲ ਹੋ ਬਿਲਕੁਲ ਹੋ ਸਕਦੀ ਸੀ ਜੀ ਤੇ ਫਾਇਰ ਬ੍ਰਿਗੇਡ ਨੇ ਮਤਲਬ ਤੁਰੰਤ ਕਾਰਵਾਈ ਕਰਦੇ ਹੋਏ ਮੈਨੂੰ ਲੱਗਦਾ 5 ਮਿੰਟ ਤੋਂ ਵੀ ਘੱਟ ਸਮੇਂ 'ਚ ਗੱਡੀਆਂ ਇੱਥੇ ਸਾਡੇ ਕੋਲ ਪਹੁੰਚੀਆਂ।
हाँ तो वो पता करेंगे हम लोग आपसे जाते हुए। हाँ मैम।
ਹੋਰ ਆ ਗਈ।
ਵਿੱਚ ਖਾਸੀ ਜਿਹੜੀ ਕੀ ਹੈ ਅੱਗ ਹੈ ਉਹ ਲੱਗੀ ਹੈ।
ਵੀਰੇ ਉਹ ਉਹ।
ਫਟਾਫਟ ਤੁਸੀਂ ਦੇਖ ਸਕਦੇ ਹੋ, ਸਾਡੇ ਸਾਹਮਣੇ ਲਾਈਵ ਚੋਣ ਹੋ ਰਿਹਾ, ਗੱਡੀਆਂ ਨਾਲ ਦੀ ਨਾਲ ਜਿਹੜੀਆਂ ਨੇ ਜਾ ਰਹੀਆਂ ਨੇ ਅੱਗ ਨੂੰ ਰੋਕਣ ਵਾਸਤੇ। ਪਰ।
अ, बेटा नाम क्या है था आपका?
मेरा तनु।
हाँ, तनु अ, क्या जो अंदर हैपनिंग क्या हुई है आपका मौके पर मौजूद थे
अंदर कैफे में आग लग गई है और वो अब फैलती जा रही है।
जी कितने समय पहले जो आग लगी है?
होगा आधी आधी का घंटा।
अच्छा तो आप वहाँ पे मौजूद थे वहाँ पे?
हाँ जी।
अच्छा तो आपको कैसे पता चला कि आग लगी?
अ, हमें ना बाहर से लोगों ने बताया फिर कोच ने सबको बाहर निकाल दिया।
जी कितने बच्चे थे वहाँ पे?
वहाँ पे होंगे पंद्रह से तीस बच्चे
अच्छा तो अभी कोई इंजर्ड वगैरह भी हुआ है पता चला कुछ?
नहीं ऐसा कुछ तो नहीं पता लगा।
जी तो कैफे में ही आग लगी है या बाहर भी कितना?
आग बाहर बिल्डिंग तक फैल चुकी है मतलब कोर्ट तक आ गया आग।
आग आ गई ठीक।
जी।
ਲਵ ਕੁਸ਼ ਫਾਇਰ ਅਫਸਰ ਜੀ।
ਲਵਪ੍ਰੀਤ ਜੀ ਕੀ ਮਾਮਲਾ ਅੱਜ ਤੁਹਾਡੇ ਸਾਹਮਣੇ ਆਇਆ ਜਦੋਂ ਤੁਸੀਂ ਅੱਗ ਬੁਝਾਉਣ ਆਏ ਸੀ ਇੱਥੇ?
ਸਾਡੇ ਕੋਲ 17:25 ਮਿੰਟ ਤੇ ਸੂਚਨਾ ਆਈ ਸੀ ਕਿ ਮਹਾਰਾਣੀ ਕਲੱਬ ਕੋਈ ਅੱਗ ਲੱਗੀ ਹੈ ਤੇ ਅਸੀਂ ਨਾਲ ਦੀ ਨਾਲ ਤਿੰਨ ਗੱਡੀਆਂ ਮੂਵ ਕਰਤੀਆਂ ਸੀ ਦਫ਼ਤਰ ਤੋਂ ਤੇ ਗੱਡੀਆਂ ਨੇ ਆ ਕੇ ਅੱਗ ਤੇ ਕੰਟਰੋਲ ਕੀਤਾ।
ਸਰ ਕਿੰਨੀ ਕੁ ਅੱਗ ਲੱਗੀ ਸੀ ਤੇ ਕੋਈ ਕਾਰਨ ਪਤਾ ਲੱਗਿਆ ਅੱਗ ਦਾ?
ਅੱਗ ਇੱਕ ਛੋਟੇ ਏਰੀਏ 'ਚ ਲੱਗੀ ਸੀ ਜਿਹੜਾ ਕਿ ਇਹਨਾਂ ਨੇ ਬਣਾਇਆ ਹੋਇਆ ਸੀ ਬੈਠਣ ਦਾ ਲੋਨ ਸੀ ਇੱਕ ਤੇ ਉਹਦੇ ਉੱਪਰ ਕੁਝ ਡੈਕੋਰੇਸ਼ਨ ਵਧੀਆ ਹੋਈਆਂ ਹੋਈਆਂ ਸੀ ਤੇ ਉਹਦੇ 'ਚ ਅੱਗ ਲੱਗੀ ਹੈ।
ਸਰ ਜਿਸ ਤਰ੍ਹਾਂ ਅੱਗ ਦੀਆਂ ਲਪਟਾਂ ਛੱਤ ਨੂੰ ਪਾੜ ਕੇ ਗਈਆਂ ਨੇ ਕੀ ਲੱਗਦਾ ਕੋਈ ਸਿਲੰਡਰ ਵੀ ਬਲਾਸਟ ਹੋਇਆ ਹੋਊ?
ਨਹੀਂ ਨਹੀਂ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਕੋਈ ਪਲਾਸਟਿਕ ਦੀ ਕੁਝ ਜਿਹੜੀ ਡੈਕੋਰੇਸ਼ਨ ਹੁੰਦੀ ਹੈ ਉਹਦੇ ਕਰਕੇ ਥੋੜ੍ਹਾ ਬਹੁਤਾ ਹੋ ਸਕਦਾ ਕੋਈ ਮਾੜਾ ਮੋਟਾ ਹੋਇਆ ਹੋਵੇ।
ਸਰ ਬਾਕੀ ਅ, ਕੋਈ ਇੰਜਰੀ ਵਗੈਰਾ ਜਾਂ ਕੋਈ ਬੱਚੇ ਦੱਸੇ ਜਾ ਰਹੇ
ਗਵਾ ਨਹੀਂ ਨਹੀਂ ਕੋਈ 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 ਇੰਜਰੀ ਨਹੀਂ ਬਿਲਕੁਲ ਸੇਫ ਸੀ।
ਸਰ ਫਾਇਰ ਬ੍ਰਿਗੇਡ ਦੀਆਂ ਕਿੰਨੀਆਂ ਗੱਡੀਆਂ ਆਈਆਂ ਨੇ ਅੱਗ ਬੁਝਾਉਣ ਜਿਹਨਾਂ ਨੇ ਅੱਗ ਤੇ ਕਾਬੂ ਪਾਇਆ?
ਤਿੰਨ ਤਿੰਨ ਗੱਡੀਆਂ ਆਈਆਂ ਜੀ ਫਾਇਰ ਬ੍ਰਿਗੇਡ ਦੀਆਂ। ਨਹੀਂ ਦੋ ਗੱਡੀਆਂ ਸਾਡੀਆਂ ਮਤਲਬ ਅੱਗ ਕੰਟਰੋਲ ਕਰ ਲਈ ਤੇ ਇੱਕ ਗੱਡੀ ਅਸੀਂ ਪਿੱਛੇ ਰੱਖੀ ਹੈ।
ਅ, ਤੇ ਅ, ਅੰਦਰ ਕਲੱਬ ਦੇ ਵਿੱਚ ਫਾਇਰ ਨੂੰ ਬੁਝਾਉਣ ਦੇ ਲਈ ਕੋਈ ਯੰਤਰ ਯੁੰਤਰ ਲੱਗੇ ਸੀਗੇ ਕਿ ਨਹੀਂ?
ਨਹੀਂ ਫਾਇਰ ਸਿਸਟਮ ਲੱਗਿਆ ਹੋਇਆ ਸੀ।
ਹੂੰ
ਬਿਲਕੁਲ ਲੱਗਿਆ ਸੀ ਫਾਇਰ ਸਿਸਟਮ।
ਹੂੰ।
ਸਰ ਉਹ ਕੰਮ ਨਹੀਂ ਆਇਆ ਉਹਨਾਂ ਵੱਲੋਂ?
ਹਾਂਜੀ। ਦੇਖੋ ਜਦੋਂ ਵੀ ਨਾ ਕੋਈ ਇਹੋ ਜਿਹਾ ਹੈਪਨਿੰਗ ਹੁੰਦੀ ਹੈ ਮਿਸ ਹੈਪਨਿੰਗ ਹੁੰਦੀ ਹੈ ਤਾਂ ਸਿਸਟਮ ਜਿਹੜਾ ਆਪਰੇਟ ਕਰਨ ਵਾਲਾ ਬੰਦਾ ਕੁਛ ਇਹਦਾ ਮਤਲਬ ਉਹਨੂੰ ਕੁਛ ਜਾਣਕਾਰੀ ਨਹੀਂ ਹੁੰਦੀ ਹੈਗੀ ਕਿੱਦਾਂ ਸਿਸਟਮ ਆਪਰੇਟ ਕਰਨਾ। ਤੇ ਇਹਨਾਂ ਨੂੰ ਮਤਲਬ ਇੱਕ ਵਧੀਆ ਕੋਈ ਸਿਸਟਮ ਆਪਰੇਟ ਕਰਨ ਵਾਲਾ ਜਾਂ ਕੋਈ ਰਿਟਾਇਰਡ ਫਾਇਰ ਅਫਸਰ ਇਹੋ ਜਿਹਾ ਹੋਵੇ ਤਾਂ ਉਹਨੂੰ ਰੱਖਣਾ ਚਾਹੀਦਾ ਇਹਨਾਂ ਨੂੰ।
ਯਾਨੀ ਕਿ ਅੱਗ ਬੁਝਾਊ ਯੰਤਰ ਹੈਗੇ ਸੀ ਪਰ ਉਹਨੂੰ ਚਲਾਉਣ ਵਾਲਾ ਨਹੀਂ ਸੀ ਆਪਰੇਟਰ ਨਹੀਂ ਸੀ।
ਹਾਂ ਚਲਾਉਣ ਵਾਲੇ ਦੀ ਕੋਈ ਬਿਲਕੁਲ ਆਪਰੇਟਰ ਦੀ ਹੋ ਸਕਦਾ ਕੋਈ ਗਲਤੀ ਹੋਵੇ।
ਸਰ ਕਿਆ ਜੇ ਤੁਸੀਂ ਮੌਕੇ ਤੇ ਨਾ ਪਹੁੰਚਦੇ ਤਾਂ ਵੱਡੀ ਜਿਹੜੀ ਇੱਥੇ ਮਿਸਹੈਪਨਿੰਗ ਹੋ ਸਕਦੀ ਸੀਗੀ ਜਿਵੇਂ ਐਡੀ ਐਡੀ ਵੱਡੀ ਬੇਵਕੂਫੀ ਜੀ।
ਬਿਲਕੁਲ ਬਿਲਕੁਲ ਹੋ ਬਿਲਕੁਲ ਹੋ ਸਕਦੀ ਸੀ ਜੀ। ਤੇ ਫਾਇਰ ਬ੍ਰਿਗੇਡ ਨੇ ਮਤਲਬ ਤੁਰੰਤ ਕਾਰਵਾਈ ਕਰਦੇ ਹੋਏ ਮੈਨੂੰ ਲੱਗਦਾ 5 ਮਿੰਟ ਤੋਂ ਵੀ ਘੱਟ ਸਮੇਂ 'ਚ ਗੱਡੀਆਂ ਇੱਥੇ ਸਾਡੇ ਕੋਲ ਪਹੁੰਚੀਆਂ।
हाँ तो वो पता करेंगे हम वापस जाते हुए।
हाँ मैम।
ਹੋਰ ਆ ਗਈ।
ਵਿੱਚ ਖਾਸੀ ਜਿਹੜੀ ਕੀ ਹੈ ਅੱਗ ਹੈ ਉਹ ਲੱਗੀ ਹੈ।
ਵੀਰੇ ਉਹ ਉਹ
ਫਟਾਫਟ ਤੁਸੀਂ ਦੇਖ ਸਕਦੇ ਹੋ, ਸਾਡੇ ਸਾਹਮਣੇ ਲਾਈਵ ਚੋਣੇ ਹੋਏ ਗੱਡੀਆਂ ਨਾਲ ਦੀ ਨਾਲ ਜਿਹੜੀਆਂ ਨੇ ਜਾ ਰਹੀਆਂ ਨੇ ਅੱਗ ਨੂੰ ਰੋਕਣ ਵਾਸਤੇ। ਪਰ।
बेटा नाम क्या है था आपका?
मेरा तनु।
हाँ, तनु अ, क्या जो अंदर हैपनिंग क्या हुई है आपका मौके पर मौजूद थे
अंदर कैफे में आग लग गई है और वो अब फैलती जा रही है।
जी कितने समय पहले जो आग लगी है?
होगा आधी आधी का घंटा।
अच्छा तो आप वहाँ पे मौजूद थे वहाँ पे?
हाँ जी।
अच्छा तो आपको कैसे पता चला कि आग लगी है?
अ, हमें ना बाहर से लोगों ने बताया फिर कोच ने सबको बाहर निकाल दिया।
जी कितने बच्चे थे वहाँ पे?
वहां पे होंगे पंद्रह से तीस बच्चे
अच्छा तो अभी कोई इंजर्ड वगैरह भी हुआ है पता चला कुछ?
नहीं ऐसा कुछ तो नहीं पता लगा।
जी तो कैफे में ही आग लगी है या बाहर भी कितना?
आग बाहर बिल्डिंग तक फैल चुकी है मतलब कोर्ट तक आ गया आग जी।
आग आ गई। ठीक।
ਲਵ ਕੁਸ਼ਾ ਫਾਇਰ ਅਫਸਰ ਜੀ।
ਲਵਪ੍ਰੀਤ ਜੀ ਕੀ ਮਾਮਲਾ ਅੱਜ ਤੁਹਾਡੇ ਸਾਹਮਣੇ ਆਇਆ ਜਦੋਂ ਤੁਸੀਂ ਅੱਗ ਬੁਝਾਉਣ ਆਏ ਸੀ ਇੱਥੇ?
ਸਾਡੇ ਕੋਲ 17:25 ਮਿੰਟ ਤੇ ਸੂਚਨਾ ਆਈ ਸੀ ਕਿ ਮਹਾਰਾਣੀ ਕਲੱਬ ਕੋਈ ਅੱਗ ਲੱਗੀ ਹੈ ਤੇ ਅਸੀਂ ਨਾਲ ਦੀ ਨਾਲ ਤਿੰਨ ਗੱਡੀਆਂ ਮੂਵ ਕਰਤੀਆਂ ਸੀ ਦਫ਼ਤਰ ਤੋਂ ਤੇ ਗੱਡੀਆਂ ਨੇ ਆ ਕੇ ਅੱਗ ਤੇ ਕੰਟਰੋਲ ਕੀਤਾ।
ਸਰ ਕਿੰਨੀ ਕੁ ਅੱਗ ਲੱਗੀ ਸੀ ਤੇ ਕੋਈ ਕਾਰਨ ਪਤਾ ਲੱਗਿਆ ਅੱਗ ਦਾ?
ਅੱਗ ਇੱਕ ਛੋਟੇ ਏਰੀਏ 'ਚ ਲੱਗੀ ਸੀ ਜਿਹੜਾ ਕਿ ਇਹਨਾਂ ਨੇ ਬਣਾਇਆ ਹੋਇਆ ਸੀ ਬੈਠਣ ਦਾ ਲੋਨ ਸੀ ਇੱਕ ਤੇ ਉਹਦੇ ਉੱਪਰ ਕੁਝ ਡੈਕੋਰੇਸ਼ਨ ਵਧੀਆ ਹੋਈਆਂ ਹੋਈਆਂ ਸੀ ਤੇ ਉਹਦੇ 'ਚ ਅੱਗ ਲੱਗੀ ਹੈ।
ਸਰ ਜਿਸ ਤਰ੍ਹਾਂ ਅੱਗ ਦੀਆਂ ਲਪਟਾਂ ਛੱਤ ਨੂੰ ਪਾੜ ਕੇ ਗਈਆਂ ਨੇ ਕੀ ਲੱਗਦਾ ਕੋਈ ਸਿਲੰਡਰ ਵੀ ਬਲਾਸਟ ਹੋਇਆ ਹੋਊ?
ਨਹੀਂ ਨਹੀਂ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਕੋਈ ਪਲਾਸਟਿਕ ਦੀ ਕੁਝ ਜਿਹੜੀ ਡੈਕੋਰੇਸ਼ਨ ਹੁੰਦੀ ਹੈ ਉਹਦੇ ਕਰਕੇ ਥੋੜ੍ਹਾ ਬਹੁਤਾ ਹੋ ਸਕਦਾ ਕੋਈ ਮਾੜਾ ਮੋਟਾ ਹੋਇਆ ਹੋਵੇ।
ਸਰ ਬਾਕੀ ਅ, ਕੋਈ ਇੰਜਰੀ ਵਗੈਰਾ ਜਾਂ ਕੋਈ ਬੱਚੇ ਦੱਸੇ ਜਾ ਰਹੇ?
ਗਵਾ ਨਹੀਂ ਨਹੀਂ ਕੋਈ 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 ਇੰਜਰੀ ਨਹੀਂ ਬਿਲਕੁਲ ਸੇਫ ਸੀ।
ਸਰ ਫਾਇਰ ਬ੍ਰਿਗੇਡ ਦੀਆਂ ਕਿੰਨੀਆਂ ਗੱਡੀਆਂ ਆਈਆਂ ਨੇ ਅੱਗ ਬੁਝਾਉ ਜਿਹਨਾਂ ਨੇ ਅੱਗ ਤੇ ਕਾਬੂ ਪਾਇਆ।
ਤਿੰਨ ਤਿੰਨ ਗੱਡੀਆਂ ਆਈਆਂ ਜੀ ਫਾਇਰ ਬ੍ਰਿਗੇਡ ਦੀਆਂ। ਨਹੀਂ ਦੋ ਗੱਡੀਆਂ ਸਾਡੀਆਂ ਮਤਲਬ ਅੱਗ ਕੰਟਰੋਲ ਕਰ ਲਈ ਤੇ ਇੱਕ ਗੱਡੀ ਅਸੀਂ ਪਿੱਛੇ ਰੱਖੀ ਹੈ।
ਅ, ਤੇ ਅ, ਅੰਦਰ ਕਲੱਬ ਦੇ ਵਿੱਚ ਫਾਇਰ ਨੂੰ ਬੁਝਾਉਣ ਦੇ ਲਈ ਕੋਈ ਯੰਤਰ ਯੁੰਤਰ ਲੱਗੇ ਸੀਗੇ ਕਿ ਨਹੀਂ?
ਨਹੀਂ ਫਾਇਰ ਸਿਸਟਮ ਲੱਗਿਆ ਹੋਇਆ ਸੀ।
ਹੂੰ
ਬਿਲਕੁਲ ਲੱਗਿਆ ਸੀ ਫਾਇਰ ਸਿਸਟਮ।
ਹੂੰ।
ਸਰ ਉਹ ਕੰਮ ਨਹੀਂ ਆਇਆ ਉਹਨਾਂ ਵੱਲੋਂ?
ਹਾਂਜੀ। ਦੇਖੋ ਜਦੋਂ ਵੀ ਨਾ ਕੋਈ ਇਹੋ ਜਿਹਾ ਹੈਪਨਿੰਗ ਹੁੰਦੀ ਹੈ ਮਿਸ ਹੈਪਨਿੰਗ ਹੁੰਦੀ ਹੈ ਤਾਂ ਸਿਸਟਮ ਜਿਹੜਾ ਆਪਰੇਟ ਕਰਨ ਵਾਲਾ ਬੰਦਾ ਕੁਛ ਇਹਦਾ ਮਤਲਬ ਉਹਨੂੰ ਕੁਛ ਜਾਣਕਾਰੀ ਨਹੀਂ ਹੁੰਦੀ ਹੈਗੀ ਕਿੱਦਾਂ ਸਿਸਟਮ ਆਪਰੇਟ ਕਰਨਾ। ਤੇ ਇਹਨਾਂ ਨੂੰ ਮਤਲਬ ਇੱਕ ਵਧੀਆ ਕੋਈ ਸਿਸਟਮ ਆਪਰੇਟ ਕਰਨ ਵਾਲਾ ਜਾਂ ਕੋਈ ਰਿਟਾਇਰਡ ਫਾਇਰ ਅਫਸਰ ਇਹੋ ਜਿਹਾ ਹੋਵੇ ਤਾਂ ਉਹਨੂੰ ਰੱਖਣਾ ਚਾਹੀਦਾ ਇਹਨਾਂ ਨੂੰ।
ਯਾਨੀ ਕਿ ਅੱਗ ਬੁਝਾਊ ਯੰਤਰ ਹੈਗੇ ਸੀ ਪਰ ਉਹਨਾਂ ਨੂੰ ਚਲਾਉਣ ਵਾਲਾ ਨਹੀਂ ਸੀ ਆਪਰੇਟਰ ਨਹੀਂ ਸੀ।
ਹਾਂ ਚਲਾਉਣ ਵਾਲੇ ਦੀ ਕੋਈ ਬਿਲਕੁਲ ਆਪਰੇਟਰ ਦੀ ਹੋ ਸਕਦਾ ਕੋਈ ਗਲਤੀ ਹੋਵੇ।
ਸਰ ਕਿਆ ਜੇ ਤੁਸੀਂ ਮੌਕੇ ਤੇ ਨਾ ਪਹੁੰਚਦੇ ਤਾਂ ਵੱਡੀ ਜਿਹੜੀ ਇੱਥੇ ਮਿਸਹੈਪਨਿੰਗ ਹੋ ਸਕਦੀ ਸੀਗੀ ਜਿਵੇਂ ਐਡੀ ਐਡੀ ਵੱਡੀ ਬੇਵਕੂਫੀ।
ਬਿਲਕੁਲ ਬਿਲਕੁਲ ਹੋ ਬਿਲਕੁਲ ਹੋ ਸਕਦੀ ਸੀ ਜੀ।
ਜੀ।
ਤੇ ਫਾਇਰ ਬ੍ਰਿਗੇਡ ਨੇ ਮਤਲਬ ਤੁਰੰਤ ਕਾਰਵਾਈ ਕਰਦੇ ਹੋਏ ਮੈਨੂੰ ਲੱਗਦਾ 5 ਮਿੰਟ ਤੋਂ ਵੀ ਘੱਟ ਸਮੇਂ 'ਚ ਗੱਡੀਆਂ ਇੱਥੇ ਸਾਡੇ ਕੋਲ ਪਹੁੰਚੀਆਂ।
ਵਿੱਚ ਖਾਸੀ ਜਿਹੜੀ ਕੀ ਹੈ ਅੱਗ ਹੈ ਉਹ ਲੱਗੀ ਹੈ ਤੇ
ਉਹ ਉਹ।
ਫਟਾਫਟ ਤੁਸੀਂ ਦੇਖ ਸਕਦੇ ਹੋ ਸਾਡੇ ਸਾਹਮਣੇ ਲਾਈਵ ਚੋਣੇ ਹੋ ਰਹੇ ਗੱਡੀਆਂ ਨਾਲ ਦੀ ਨਾਲ ਜਿਹੜੀਆਂ ਜਾ ਰਹੀਆਂ ਨੇ ਅੱਗ ਨੂੰ ਰੋਕਣ ਵਾਸਤੇ ਪਰ।
अ, बेटा नाम क्या है था आपका?
मेरा तनु।
हाँ, तनु अ, क्या जो अंदर हैपनिंग क्या हुई है आपका मौके पर मौजूद थे
अंदर कैफे में आग लग गई है और वो अब फैलती जा रही है।
जी कितने समय पहले जो आग लगी है?
होगा आधी आधी का घंटा।
अच्छा तो आप वहाँ पे मौजूद थे वहाँ पे?
हाँ जी।
अच्छा तो आपको कैसे पता चला कि आग लगी है?
अ, हमें ना बाहर से लोगों ने बताया फिर कोच ने सबको बाहर निकाल दिया।
जी कितने बच्चे थे वहाँ पे?
वहाँ पे होंगे पंद्रह से तीस बच्चे
अच्छा तो अभी कोई इंजर्ड वगैरह भी हुआ है पता चला कुछ?
नहीं ऐसा कुछ तो नहीं पता लगा।
जी तो कैफे में ही आग लगी है या बाहर भी कितना?
आग बाहर बिल्डिंग तक फैल चुकी है मतलब कोर्ट तक आ गया आग जी।
आग आ गई। ठीक।
ਲਵ ਕੁਸਾ ਫਾਇਰ ਅਫਸਰ ਜੀ
ਲਵਪ੍ਰੀਤ ਜੀ ਕੀ ਮਾਮਲਾ ਅੱਜ ਤੁਹਾਡੇ ਸਾਹਮਣੇ ਆਇਆ ਜਦੋਂ ਤੁਸੀਂ ਅੱਗ ਬੁਝਾਉਣ ਆਏ ਸੀ ਇੱਥੇ?
ਸਾਡੇ ਕੋਲ 17:25 ਮਿੰਟ ਤੇ ਸੂਚਨਾ ਆਈ ਸੀ ਕਿ ਮਹਾਰਾਣੀ ਕਲੱਬ ਕੋਈ ਅੱਗ ਲੱਗੀ ਹੈ ਤੇ ਅਸੀਂ ਨਾਲ ਦੀ ਨਾਲ ਤਿੰਨ ਗੱਡੀਆਂ ਮੂਵ ਕਰਤੀਆਂ ਸੀ ਦਫ਼ਤਰ ਤੋਂ ਤੇ ਗੱਡੀਆਂ ਨੇ ਆ ਕੇ ਅੱਗ ਤੇ ਕੰਟਰੋਲ ਕੀਤਾ।
ਸਰ ਕਿੰਨੀ ਕੁ ਅੱਗ ਲੱਗੀ ਸੀ ਤੇ ਕੋਈ ਕਾਰਨ ਪਤਾ ਲੱਗਿਆ ਅੱਗ ਦਾ?
ਅੱਗ ਇੱਕ ਛੋਟੇ ਏਰੀਏ 'ਚ ਲੱਗੀ ਸੀ ਜਿਹੜਾ ਕਿ ਇਹਨਾਂ ਨੇ ਬਣਾਇਆ ਹੋਇਆ ਸੀ ਬੈਠਣ ਦਾ ਲੋਨ ਸੀ ਇੱਕ ਤੇ ਉਹਦੇ ਉੱਪਰ ਕੁਝ ਡੈਕੋਰੇਸ਼ਨ ਵਧੀਆ ਹੋਈਆਂ ਹੋਈਆਂ ਸੀ ਤੇ ਉਹਦੇ 'ਚ ਅੱਗ ਲੱਗੀ ਹੈ।
ਸਰ ਜਿਸ ਤਰ੍ਹਾਂ ਅੱਗ ਦੀਆਂ ਲਪਟਾਂ ਛੱਤ ਨੂੰ ਪਾੜ ਕੇ ਗਈਆਂ ਨੇ ਕੀ ਲੱਗਦਾ ਕੋਈ ਸਿਲੰਡਰ ਵੀ ਬਲਾਸਟ ਹੋਇਆ ਹੋਊ?
ਨਹੀਂ ਨਹੀਂ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਕੋਈ ਪਲਾਸਟਿਕ ਦੀ ਕੁਝ ਜਿਹੜੀ ਡੈਕੋਰੇਸ਼ਨ ਹੁੰਦੀ ਹੈ ਉਹਦੇ ਕਰਕੇ ਥੋੜਾ ਬਹੁਤਾ ਹੋ ਸਕਦਾ ਕੋਈ ਮਾੜਾ ਮੋਟਾ ਹੋਇਆ ਹੋਵੇ।
ਸਰ ਬਾਕੀ ਅ, ਕੋਈ ਇੰਜਰੀ ਵਗੈਰਾ ਜਾਂ ਕੋਈ ਬੱਚੇ ਦੱਸੇ ਜਾ ਰਹੇ?
ਗਵਾ ਨਹੀਂ ਨਹੀਂ ਕੋਈ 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 ਇੰਜਰੀ ਨਹੀਂ ਬਿਲਕੁਲ ਸੇਫ ਸੀ।
ਸਰ ਫਾਇਰ ਬ੍ਰਿਗੇਡ ਦੀਆਂ ਕਿੰਨੀਆਂ ਗੱਡੀਆਂ ਆਈਆਂ ਨੇ ਅੱਗ ਬੁਝਾਉਣ ਜਿਨ੍ਹਾਂ ਨੇ ਅੱਗ ਤੇ ਕਾਬੂ ਪਾਇਆ?
ਤਿੰਨ ਤਿੰਨ ਗੱਡੀਆਂ ਆਈਆਂ ਜੀ ਫਾਇਰ ਬ੍ਰਿਗੇਡ ਦੀਆਂ। ਨਹੀਂ ਦੋ ਗੱਡੀਆਂ ਸਾਡੀਆਂ ਮਤਲਬ ਅੱਗ ਕੰਟਰੋਲ ਕਰ ਲਈ ਤੇ ਇੱਕ ਗੱਡੀ ਅਸੀਂ ਪਿੱਛੇ ਰੱਖੀ ਹੈ।
ਅ, ਤੇ ਅ, ਅੰਦਰ ਕਲੱਬ ਦੇ ਵਿੱਚ ਫਾਇਰ ਨੂੰ ਬੁਝਾਉਣ ਦੇ ਲਈ ਕੋਈ ਯੰਤਰ ਯੁੰਤਰ ਲੱਗੇ ਸੀਗੇ ਕਿ ਨਹੀਂ?
ਨਹੀਂ ਫਾਇਰ ਸਿਸਟਮ ਲੱਗਿਆ ਹੋਇਆ ਸੀ ਬਿਲਕੁਲ ਲੱਗਿਆ ਸੀ ਫਾਇਰ ਸਿਸਟਮ
ਹੂੰ ਹੂੰ।
ਸਰ ਉਹ ਕੰਮ ਨਹੀਂ ਆਇਆ ਉਹਨਾਂ ਵੱਲੋਂ?
ਹਾਂਜੀ ਦੇਖੋ ਜਦੋਂ ਵੀ ਨਾ ਕੋਈ ਇਹੋ ਜਿਹਾ ਹੈਪਨਿੰਗ ਹੁੰਦੀ ਹੈ ਮਿਸ ਹੈਪਨਿੰਗ ਹੁੰਦੀ ਹੈ ਤਾਂ ਸਿਸਟਮ ਜਿਹੜਾ ਆਪਰੇਟ ਕਰਨ ਵਾਲਾ ਬੰਦਾ ਕੁਛ ਇਹਦਾ ਮਤਲਬ ਉਹਨੂੰ ਕੁਛ ਜਾਣਕਾਰੀ ਨਹੀਂ ਹੁੰਦੀ ਹੈਗੀ ਕਿੱਦਾਂ ਸਿਸਟਮ ਆਪਰੇਟ ਕਰਨਾ। ਤੇ ਇਹਨਾਂ ਨੂੰ ਮਤਲਬ ਇੱਕ ਵਧੀਆ ਕੋਈ ਸਿਸਟਮ ਆਪਰੇਟ ਕਰਨ ਵਾਲਾ ਜਾਂ ਕੋਈ ਰਿਟਾਇਰਡ ਫਾਇਰ ਅਫਸਰ ਇਹੋ ਜਿਹਾ ਹੋਵੇ ਤਾਂ ਉਹਨੂੰ ਰੱਖਣਾ ਚਾਹੀਦਾ ਇਹਨਾਂ ਨੂੰ।
ਯਾਨੀ ਕਿ ਅੱਗ ਬੁਝਾਊ ਯੰਤਰ ਹੈਗੇ ਸੀ ਪਰ ਉਹਨਾਂ ਨੂੰ ਚਲਾਉਣ।